ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਠੀਕ ਹਾਂ। ਤੇ ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਹੋਰ ਸਪੈਸ਼ਲ ਵੀਡੀਓ ਲੈ ਕੇ ਆਏ ਹਾਂ। ਉਹ ਵੀਡੀਓ ਕਿਹੜੀ ਆ ਤੁਹਾਨੂੰ ਦੱਸਦੇ ਹਾਂ। ਤੇ ਆਪਾਂ ਸਰਦੀਆਂ ਵਿੱਚ ਜੀ ਆਪਾਂ ਨੂੰ ਫਰਿੱਜ ਸਾਫ਼ ਕਰਨਾ ਬਹੁਤ ਜ਼ਿਆਦਾ ਔਖਾ ਹੋਇਆ ਨਾ, ਦਿੱਕਤ ਆ ਜਾਂਦੀ ਹੈ ਵੀ ਠੰਡ ਦੇ ਵਿੱਚ ਕਿਹੜਾ ਫਰਿੱਜ ਸਾਫ਼ ਕਰੂ। ਇੱਕ ਤਾਂ ਫਰਿੱਜ ਜਮੀ ਠੰਡਾ ਹੁੰਦਾ ਤੇ ਦੂਜਾ ਸਾਫ਼ ਕਰਨਾ ਬਹੁਤ ਜ਼ਿਆਦਾ ਔਖਾ ਹੁੰਦਾ। ਤੇ ਇਹਨੂੰ ਆਪਾਂ ਸਰਦੀਆਂ ਦੇ ਵਿੱਚ ਇੱਕ ਵਾਰ ਫਰਿੱਜ ਨੂੰ ਸਾਫ਼ ਕਰਾਂਗੇ ਤੇ ਆਪਣਾ ਫਰਿੱਜ ਬਿਲਕੁਲ ਨਵੇਂ ਵਾਂਗ ਚਮਕ ਜੂਗਾ। ਕਿਸ ਨਾਲ ਸਾਫ਼ ਕਰਾਂਗੇ? ਆਪਾਂ ਕਰਾਂਗੇ ਜੀ ਫਰਿੱਜ ਸਾਫ਼, ਇੱਕ ਲੈ ਲੈਣੀ ਆ ਆਪਾਂ ਕੰਘਾ, ਨਵਾਂ ਕੰਘਾ ਲੈ ਲੈਣਾ ਤੇ ਇੱਕ ਲੈਣੀ ਆ ਆਪਾਂ ਜਰਾਬ। ਜਰਾਬ ਤੇ ਕੰਘੇ ਦੀ ਮਦਦ ਨਾਲ ਆਪਾਂ ਸਾਰਾ ਫਰਿੱਜ ਕਲੀਨ ਕਲੀਨ ਕਰ ਦਵਾਂਗੇ, ਠੀਕ ਹੈ ਜੀ। ਤੇ ਚਲੋ ਜੀ ਸਟਾਰਟ ਕਰਦੇ ਆਪਾਂ। ਇੱਧਰ ਲੈ ਲਿਆ ਆਪਾਂ ਗਰਮ ਪਾਣੀ, ਇਹਦੇ ਵਿੱਚ ਪਾ ਲਿਆ ਆਪਾਂ ਥੋੜਾ ਜਿਹਾ ਸ਼ੈਂਪੂ, ਥੋੜਾ ਜਿਹਾ ਸ਼ੈਂਪੂ ਪਾਇਆ ਨਾ ਦੇ ਮੁਤਾਬਿਕ, ਠੀਕ ਹੈ ਜੀ। ਤੇ ਨਾਲ ਪਾਵਾਂਗੇ ਇਹਦੇ ਵਿੱਚ ਥੋੜਾ ਜਿਹਾ ਬੇਕਿੰਗ ਪਾਊਡਰ, ਮਿੱਠਾ ਸੋਡਾ ਜਾਨੀ ਕਿ, ਠੀਕ ਹੈ ਜੀ। ਥੋੜਾ ਜਿਹਾ ਇਹਦੇ ਵਿੱਚ ਪਾਵਾਂਗੇ ਆਪਾਂ ਮਿੱਠਾ ਸੋਡਾ। ਜੇ ਤੁਹਾਡੇ ਕੋਲੇ ਨਿੰਬੂ ਹੈਗਾ ਤਾਂ ਤੁਸੀਂ ਨਿੰਬੂ ਵੀ ਪਾ ਸਕਦੇ ਹੋ, ਪਰ ਮੇਰੇ ਕੋਲੇ ਨਿੰਬੂ ਨਹੀਂ ਹੈਗਾ ਤੇ ਮੈਂ ਨਿੰਬੂ ਨੂੰ ਸਕਿੱਪ ਕਰ ਦਿੰਨੀ ਆ, ਨਿੰਬੂ ਨਹੀਂ ਹੈਗਾ ਮੇਰੇ ਲਈ, ਠੀਕ ਹੈ ਜੀ। ਤੇ ਆਪਾਂ ਨਿੰਬੂ ਕਰ ਦਿੱਤਾ ਸਕਿੱਪ ਤੇ ਥੋੜਾ ਜਿਹਾ ਪਾਇਆ ਆਪਾਂ ਇਹ 'ਚ ਮਿੱਠਾ ਸੋਡਾ ਤੇ ਨਾਲ ਪਾਇਆ ਆਪਾਂ ਸ਼ੈਂਪੂ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਆਪਾਂ ਇੱਕ ਕੱਪੜਾ ਲੈ ਲੈਣਾ ਤੇ ਪਹਿਲਾਂ ਆਪਾਂ ਸਾਰਾ ਫਰਿੱਜ ਤੁਹਾਨੂੰ ਅੰਦਰੋਂ ਸਾਫ਼ ਕਰਕੇ। ਜੀ ਆਪਣਾ ਫਰਿੱਜ ਵੈਸੇ ਤਾਂ ਬਿਲਕੁਲ ਸਾਫ਼ ਹੀ ਰਹਿੰਦਾ, ਮੈਂ ਡੇਲੀ ਵਾਂਗ ਇਹਨੂੰ ਕਲੀਨ ਕਰਦੀ ਆ। ਤੇ ਦੇਖੋ ਸਾਰਾ ਫਰਿੱਜ ਆਪਣਾ ਵੈਸੇ ਤਾਂ ਬਿਲਕੁਲ ਸਾਫ਼ ਹੈ। ਤੁਹਾਨੂੰ ਮੈਂ ਬਸ ਤਰੀਕਾ ਦੱਸਦੀ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਹੈ। ਤੇ ਆਪਾਂ ਨੇ ਗਰਮ ਪਾਣੀ ਦੇ ਵਿੱਚ ਇਹ ਕੱਪੜਾ ਡੁਬੋ ਲਿਆ, ਠੀਕ ਹੈ ਜੀ। ਦੇਖੋ ਜੀ ਹੁਣ ਆਪਾਂ ਨੇ ਕੀ ਕਰਨਾ ਹੈ, ਜਿਵੇਂ ਮੇਰਾ ਤਾਂ ਬਿਲਕੁਲ ਸਾਫ਼ ਹੈ ਕਿਉਂਕਿ ਮੈਂ ਡੇਲੀ ਵਾਂਗ ਸਾਫ਼ ਕਰਦੀ ਹਾਂ। ਤੇ ਤੁਸੀਂ ਆ ਮੈਟ ਕੱਢ ਕੇ ਜੇ ਧੋਣੇ ਨੇ ਤਾਂ ਧੋ ਵੀ ਸਕਦੇ ਹੋ, ਨਹੀਂ ਇਹਨੂੰ ਬਾਹਰ ਕੱਢ ਕੇ ਸਾਰੇ ਨੂੰ ਕਲੀਨ ਕਰ ਸਕਦੇ ਹੋ, ਠੀਕ ਹੈ ਜੀ। ਇਦਾਂ ਕਰਕੇ ਆਪਾਂ ਸਾਰਾ ਫਰਿੱਜ ਸਾਫ਼ ਕਰ ਲਵਾਂਗੇ। ਗਰਮ ਪਾਣੀ ਲੈਣਾ, ਠੰਡਾ ਨਹੀਂ ਲੈਣਾ ਹੈਗਾ, ਕਿਉਂਕਿ ਗਰਮ ਪਾਣੀ ਨਾਲ ਜਿਹੜੀ ਚਕਨਾਈ ਹੁੰਦੀ ਹੈ ਨਾ ਸਾਰੀ ਉਤਰ ਜੂਗੀ। ਜੇ ਠੰਡਾ ਪਾਣੀ ਲਵਾਂਗੇ ਫਿਰ ਆਪਣੀ ਚਕਨਾਈ ਵਿੱਚ ਹੀ ਰਹਿ ਜੂਗੀ, ਫੇਰ ਨਹੀਂ ਚਕਨਾਹਟ ਬਾਹਰ ਆਉਂਦੀ ਹੈਗੀ। ਵੈਸੇ ਤਾਂ ਇਹ ਮੇਰਾ ਫਰਿੱਜ ਬਿਲਕੁਲ ਸਾਫ਼ ਹੀ ਆ। ਲਓ ਜੀ ਇਦਾਂ ਕਰਕੇ ਆਪਾਂ ਸਾਰਾ, ਤੇ ਜਿਹੜੀ ਆਹ ਵਾਲੀਆਂ ਹੁੰਦੀਆਂ ਨੇ ਛਿੱਟਾਂ ਜਿਹੀਆਂ ਨਿੱਕੀਆਂ ਨਿੱਕੀਆਂ ਜਿਹੀਆਂ, ਇਹਨਾਂ ਉੱਤੇ ਵੀ ਇਦਾਂ ਕਰਕੇ ਸਾਰੀ ਸਾਫ਼ ਕਰਾਂਗੇ, ਠੀਕ ਹੈ ਜੀ। ਮੈਨੂੰ ਤਾਂ ਵੈਸੇ ਸਫਾਈ ਦੀ ਲੋੜ ਨਹੀਂ ਹੈਗੀ ਕਿਉਂਕਿ ਮੇਰੀ ਡੇਲੀ ਵਾਂਗ ਫਰਿੱਜ ਦੇ ਵਿੱਚ ਲੀਰ ਫਿਰਦੀ ਰਹਿੰਦੀ ਹੈ। ਮੈਂ ਕਦੇ ਫਰਿੱਜ ਗੰਦਾ ਰੱਖਿਆ ਨਹੀਂ ਹੈਗਾ, ਮੇਰੀ ਆਦਤ ਹੀ ਆ ਸ਼ੁਰੂ ਦੇ ਵਿੱਚ ਕਿ ਮੈਂ ਫਰਿੱਜ ਨੂੰ ਸਾਫ਼ ਹੀ ਰੱਖਾਂ। ਸਾਫ਼ ਫਰਿੱਜ ਵਧੀਆ ਲੱਗਦਾ, ਫਲ ਫਰੂਟ ਵਗੈਰਾ ਰੱਖ ਦਿੰਦੇ ਆਪਾਂ ਡੇਲੀ ਵਾਂਗ। ਤੇ ਹੁਣ ਤਾਂ ਸਰਦੀਆਂ ਵਿੱਚ ਨਹੀਂ ਰੱਖੇ ਜਾਂਦੇ ਫਲ ਫਰੂਟ ਕਿਉਂਕਿ ਠੰਡ ਹੋ ਗਈ ਆ ਸਰਦੀਆਂ ਕਰਕੇ। ਹੁਣ ਕੰਘੀ ਦੀ ਕਿੱਥੇ ਵਰਤੋਂ ਹੋਊਗੀ ਤੁਹਾਨੂੰ ਉਹ ਵੀ ਦੱਸਦੇ ਆ।
ਆਹ ਦੇਖੋ ਜੀ, ਇੱਥੋਂ ਗੰਦਾ ਸੀ ਮੇਰਾ ਫਰਿੱਜ। ਇਹਨੂੰ ਆਪਾਂ ਇੱਥੋਂ ਇਦਾਂ ਕੱਪ ਲੈ ਲੈਣਾ, ਇਹਦੇ ਵਿੱਚ ਆਪਾਂ ਇਦਾਂ ਕਰਕੇ ਨਿਚੋੜ ਲਵਾਂਗੇ। ਲੋ ਜੀ, ਇੱਧਰ ਲੈ ਲਿਆ ਆਪਾਂ ਹੁਣ ਥੋੜਾ ਜਿਹਾ ਗਰਮ ਪਾਣੀ ਹੋਰ ਹੈ, ਇਹ ਸਾਫ਼ ਕਰ ਲਿਆ ਆਪਾਂ, ਸਾਫ਼ ਪਾਣੀ ਲੈ ਲਿਆ, ਗਰਮ ਪਾਣੀ ਦੇ ਵਿੱਚ ਸਾਫ਼ ਪਾਣੀ ਲੈ ਲਿਆ। ਇਹ ਹੋ ਗਿਆ ਆਪਣਾ ਜਿਹੜਾ ਮਤਲਬ ਕਿ ਪਾਣੀ ਤਿਆਰ ਕੀਤਾ ਸੀ ਉਹ ਵਾਲਾ ਪਾਣੀ ਹੈ ਤੇ ਇਹ ਸਾਫ਼ ਪਾਣੀ ਆ। ਕੈਮਰਾ ਸਿੱਧਾ ਫੜ ਪੁੱਤ, ਵੀਡੀਓ ਸਿੱਧੀ ਨਹੀਂ ਆਉਣੀ। ਲੋ ਜੀ, ਗਰਮ ਪਾਣੀ ਦੇ ਵਿੱਚ ਜਿਹੜਾ ਆਪਾਂ ਸਾਫ਼ ਪਾਣੀ ਲਿਆ ਸੀ, ਦੁਬਾਰੋਂ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਕਲੀਨ ਕਰ ਦਿੰਨੇ ਆ। ਤੇ ਹੁਣ ਜਿਹੜਾ ਆਪਣਾ ਮਤਲਬ ਕਿ ਇਹ ਸਮਾਨ ਹੈ ਸਾਰਾ ਇਹਦੇ ਵਿੱਚ ਟਿਕਾ ਦਿੰਨੇ ਆ। ਜਦੋਂ ਵੀ ਤੁਸੀਂ ਫਰਿੱਜ ਸਾਫ਼ ਕਰਨਾ ਹੈ, ਤਾਰ ਕੱਢ ਕੇ ਫਰਿੱਜ ਨੂੰ ਫੇਰ ਸਾਫ਼ ਕਰਨਾ, ਨਹੀਂ ਤਾਂ ਇਦਾਂ ਕਰੰਟ ਆ ਸਕਦਾ। ਪਰ ਮੈਂ ਮੇਰਾ ਫਰਿੱਜ ਮਤਲਬ ਕਿ ਸਾਫ਼ ਕੀਤਾ ਹੋਇਆ ਸੀ, ਇਸ ਲਈ ਮੈਂ ਤਾਰ ਕੱਢੀ ਨਹੀਂ ਹੈਗੀ, ਡਾਇਰੈਕਟ ਹੀ ਸਾਫ਼ ਲੱਗ ਗਈ ਕਰਨ। ਚਲੋ ਜੀ, ਆਪਾਂ ਇਹਦੇ ਵਿੱਚ ਟਿਕਾ ਦਿੰਦੇ ਆ। ਸ਼ੀਸ਼ਾ ਲਾ ਦਿੰਦੇ ਹਾਂ। ਹੁਣ ਹੋਊਗੀ ਜੀ ਆਪਣੀ ਕੰਘੀ ਦਾ ਇਸਤੇਮਾਲ। ਕੰਘੀ ਕਿੱਥੇ ਇਸਤੇਮਾਲ ਕਰਨੀ ਉਹ ਵੀ ਤੁਹਾਨੂੰ ਦੱਸਦੇ ਆ। ਲੋ ਜੀ, ਬੰਦ ਕਰੋ ਜੀ। ਆਪਾਂ ਇੱਕ ਕੰਘਾ ਲੈ ਲਿਆ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਚੜਾ ਲੈਨੇ ਆ ਮੋਜਾ, ਜਰਾਬ ਚੜਾ ਲੈਨੇ ਇਹਦੇ ਉੱਤੇ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਜਿਹੜੀ ਇਹ ਮਤਲਬ ਕਿ ਆਪਣੀ ਸਰਫ ਸੀ, ਮੈਂ ਉਹਦੇ ਵਿੱਚ ਨੂੰ ਨਿਚੋੜ ਕੇ ਨਾ ਫੇਰ ਜਰਾਬ ਇਹਦੇ ਕੰਘੀ ਦੇ ਉੱਤੇ ਚੜਾਈ ਆ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਆਪਣਾ ਜਿਵੇਂ ਹੁਣ ਫਰਿੱਜ ਆ, ਇਹਦੀ ਜਿਹੜੀ ਆਹ ਵਾਲੀ ਰਬੜ ਹੈ, ਇਹ ਵਾਲੀ ਰਬੜ ਬਿਲਕੁਲ ਸਾਫ਼ ਨਹੀਂ ਹੁੰਦੀ ਹੈਗੀ। ਇਹ ਰਬੜ ਨੂੰ ਸਾਫ਼ ਕਰਨ ਵਾਸਤੇ ਆਪਾਂ ਕੰਘੇ ਦਾ ਇਸਤੇਮਾਲ ਕਰਾਂਗੇ। ਦੇਖੋ ਜੀ, ਆਪਣੀ ਜਿਹੜੀ ਜਰਾਬ ਸੀ ਉਹ ਨਿਚੋੜ ਲਈ ਸੀ, ਮਤਲਬ ਕਿ ਸਰਫ ਜਿਹੜਾ ਆਪਾਂ ਨੇ ਪਾਣੀ ਤਿਆਰ ਕੀਤਾ ਸੀ। ਦੇਖੋ ਜੀ, ਇਦਾਂ ਕਰਕੇ ਜਿਹੜੀ ਆ ਰਬੜ ਇਹਦੇ ਵਿੱਚ ਦੀ ਇਦਾਂ ਕਰਕੇ ਆਪਾਂ ਸਾਰੀ ਜਿਹੜੀ ਗੰਦਗੀ ਆ ਫਰਿੱਜ ਦੀ, ਆ ਦੇਖੋ ਜੀ ਕਿੰਨਾ ਰੇਤਾ ਲਹਿੰਦਾ, ਸਾਰਾ ਸਾਫ਼ ਕਰ ਦਿੰਨੇ ਆ। ਇਹ ਸਫਾਈ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਮੈਲ ਸਭ ਤੋਂ ਵੱਧ ਤਾਂ ਇੱਥੇ ਹੁੰਦੀ ਆ। ਇੱਥੇ ਆਪਣਾ ਮਤਲਬ ਕਿ ਹੱਥ ਨਾਲ ਸਫਾਈ ਨਹੀਂ ਹੁੰਦੀ ਹੈਗੀ। ਇੱਦਾਂ ਕਰਕੇ ਆਪਾਂ ਸਾਰੀ ਸਫਾਈ ਕਰ ਦੇਵਾਂਗੇ ਫਰਿੱਜ ਦੀ। ਦੇਖੋ ਜੀ, ਲਓ ਜੀ।
ਲੋ ਜੀ, ਆਪਣਾ ਸਾਰਾ ਦੇਖੋ ਫਰਿੱਜ ਕਲੀਨ ਕਲੀਨ ਹੋ ਗਿਆ। ਦੇਖੋ, ਸਾਰਾ ਫਰਿੱਜ ਕਲੀਨ ਕਲੀਨ ਕਰ ਦਿੱਤਾ ਤੇ ਇਹਨੂੰ ਆਪਾਂ ਡਾਲੇ ਨੂੰ ਦਿੰਨੇ ਆ ਲਾ। ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਇੱਕ ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਆਪਾਂ ਨੇ ਦੇਖੋ ਇੱਕ ਕੰਘੀ ਤੇ ਜਰਾਬ ਦੀ ਮਦਦ ਨਾਲ ਆਪਾਂ ਸਾਰਾ ਫਰਿੱਜ ਕਲੀਨ ਕਰ ਲਿਆ ਤੇ ਬਿਲਕੁਲ ਨਵੇਂ ਵਾਂਗ ਚਮਕਣ ਲੱਗ ਗਿਆ ਫਰਿੱਜ, ਤੇ ਜਿਹੜੀ ਮੈਲ ਸੀ, ਮਤਲਬ ਕਿ ਰਬੜਾਂ ਦੇ ਵਿੱਚ ਮੈਲ ਸੀ, ਸਾਰੀ ਨਿਕਲ ਗਈ ਹੈ ਬਾਹਰ। ਤੇ ਚਲੋ ਜੀ, ਮਿਲਾਂਗੇ ਕੱਲ ਨੂੰ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।